ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਮੋਹਨ ਭੰਡਾਰੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਚਾਰ ਗਾਵਾਂ ਤੇ ਚਾਰ ਆਹ ਵਾਲੀਆਂ ਵੱਛੀਆਂ ਤੁਹਾਨੂੰ ਦਿਖਾਉਣੀਆਂ। ਤੇ ਬਾਕੀ ਸਾਰੇ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਇਹੀ ਹੁੰਦੀ ਆ ਵੀ ਸੂਈਆਂ ਦੀ ਇੱਥੇ ਆ ਕੇ ਆਪਣੀ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ ਜੀ। ਤੇ ਬਾਕੀ ਸਾਡੀ ਗੱਲ ਨੂੰ ਵੀ ਜ਼ਰੂਰ ਆਪਣੇ ਧਿਆਨ 'ਚ ਰੱਖਿਆ ਕਰੋ, ਅਸੀਂ ਵੀ ਜਿਹੜੇ ਵੀਰਾਂ ਨੇ ਪਸ਼ੂ ਖਰੀਦਣਾ ਹੁੰਦਾ ਉਹਨਾਂ ਦੇ ਫਾਇਦੇ ਲਈ ਕਹੀਦਾ ਆਪਣੀ ਚਵਾਈ ਕਰਕੇ ਖੜਿਆ ਕਰੋ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਹਰਪ੍ਰੀਤ ਵੀਰ ਜੀ, ਸਤਿ ਸ਼੍ਰੀ ਅਕਾਲ। ਤੁਸੀਂ ਸੁਣਾਓ, ਠੀਕ ਠਾਕ ਜੋ?
ਵਧੀਆ ਵਧੀਆ, ਤੁਸੀਂ ਦੱਸੋ?
ਚਲੋ ਵਧੀਆ ਚਾਹੀਦਾ।
ਤੇ ਨਾਮ ਦੱਸ ਦੇ ਕਰੀ ਫਿਰ।
ਨਾਮ ਵੀਰ ਜੀ ਸੰਦੀਪ ਸਿੰਘ ਜੋ, ਪਿੰਡ ਮੋਹਨ ਭੰਡਾਰੀਆਂ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ, ਨੇੜੇ ਫਤਿਹਗੜ੍ਹ ਚੂੜੀਆਂ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ ਵੀਰ ਜੀ, ਵਿਕ ਗਿਆ ਉਹ ਵੀਰ ਜੀ, ਉਸੇ ਵੇਲੇ ਵੀਡੀਓ ਪਾਉਂਦੇ ਸਾਰੇ ਦੋਵਾਂ ਤਿੰਨਾਂ ਘੰਟਿਆਂ 'ਚ ਮਾਲ ਵਿਕ ਗਿਆ।
ਉੱਦਣ ਵਾਲਾ ਵੇਚ ਗਿਆ ਮਾਲ ਫਿਰ? ਠੀਕ ਹੈ। ਕਿੰਨੇ ਕੁ ਫੋਨ ਫਾਨ ਆਏ ਫਿਰ?
ਹਾਂਜੀ, ਬਹੁਤ ਹੀ ਜ਼ਿਆਦਾ ਫੋਨ ਆਏ, ਫੇਰ ਵੀਰਾਂ ਭੈਣ ਭਰਾਵਾਂ ਨੇ ਇੰਨੀ ਸਪੋਰਟ ਦਿੱਤੀ, ਕਹਿੰਦੇ ਮਾਲ ਲਿਆ ਕੇ ਵੇਚੋ, ਮਾਲ ਲਿਆ ਕੇ ਵੇਚੋ।
ਅੱਛਾ
ਆਹੋ, ਅਸੀਂ ਤਾਂ ਉਤਰਾ ਪੈਂਦੇ ਨਹੀਂ ਮਾਲ 'ਚ, ਅਸੀਂ ਚਲੋ ਪਹਿਲੀ ਵਾਰ ਕੰਮ ਚਾਲੂ ਕਰਨ ਲੱਗੇ, ਵੇਚ ਲੈਨੇ, ਪਰ ਲਿਆ ਕੇ ਕੁਛ ਨਾ ਕੋਈ ਬਚਦਾ ਕਿ ਨਹੀਂ ਬਚਦਾ।
ਅੱਛਾ, ਤੇ ਆ ਪਹਿਲੀ ਵਾਰੀ ਲਿਆਂਦੀਆਂ ਨਾ ਹੁਣ?
ਪਹਿਲੀ ਵਾਰੀ ਸਿਰਫ ਪਹਿਲੀ, ਅਗਲੇ ਅਗਲੀ ਵਾਰੀ ਆਪਣੇ ਘਰ ਦੀਆਂ ਪਾਈਆਂ ਇਹ।
ਉਦੋਂ ਘਰ ਦੀਆਂ ਪਾਈਆਂ ਸੀ ਨਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ।
ਹਾਂ ਖੋਲੋ।
ਤੇ ਆ ਜਿਹੜੀ ਆ ਪਹਿਲੇ ਨੰਬਰ ਵਾਲੀ ਗਾਂ ਹੀ ਆ,
ਇਹ ਵੀਰ ਜੀ ਮੂੰਹੋਂ ਚਾਰ ਦੰਦ ਜੋ।
ਸਾਹੀਵਾਲ ਆ ਇਹ।
ਹਾਂਜੀ ਹਾਂਜੀ। ਤੇ ਦੁੱਧ ਇਹਦੇ ਕੋਲ ਵੀਰ ਜੀ ਦਸ ਗਿਆਰਾਂ ਕਿਲੋ ਤਿਆਰ ਜੋ।
ਅੱਛਾ,
ਹਾਂਜੀ, ਇਹਦੇ ਮਗਰ ਉਹ ਵੱਛੀ ਜੋ, ਕੋਈ ਡੇਢ ਦੀ ਲਾ ਲੇ, ਦੋਵਾਂ ਦੀ ਲਾ ਲੇ, ਆ ਵੱਛੀ ਵੱਜੀ ਜੋ।
ਆ ਬੱਚਾ ਜੇ ਆਪਣੇ ਸਮਝ ਨਾਲ ਲਾ ਲੇ ਕੋਈ।
ਹਾਂਜੀ ਹਾਂਜੀ, ਡੇਢ ਮਹੀਨੇ ਲਾ ਲੇ, ਦੋਵਾਂ ਨੇ ਖੋਲੋ।
ਤੋਰੋ ਫਿਰ ਇੱਕ ਵਾਰੀ। ਬਾਕੀ ਤੁਹਾਨੂੰ ਗਾਵਾਂ ਵੀ ਤੁਹਾਨੂੰ ਦਿਖਾਉਣੀਆਂ, ਉਹਨਾਂ ਕੋਲ ਦੁੱਧ ਚੰਗਾ ਤਿਆਰ ਆ। ਪਹਿਲਾਂ ਤੁਹਾਨੂੰ ਆ ਦਿਖਾ ਦਈਏ। ਬਾਕੀ ਥਣ ਚੰਗਾ ਲੱਗਾ, ਸੂਆ ਇਹਦਾ ਪਹਿਲਾਂ ਹੀ ਆ। ਬਾਕੀ ਘਰੇ ਵੀ ਗਾਵਾਂ ਚੰਗੀਆਂ ਰੱਖੀਆਂ ਵਾ ਵੀਰ ਜੀ ਉਹਨਾਂ ਨੇ, ਚੰਗੇ ਦੁੱਧ ਵਾਲੀਆਂ ਗਾਵਾਂ ਰੱਖੀਆਂ ਵਾ।
ਗਾੜੀਆਂ ਭਗਿਆੜਾ ਖਿੱਚ ਕੇ ਰੱਖਿਆ ਕਰਨਾ। ਚੁੱਪ ਕਰ
ਉੱਚਾ ਬੱਚਾ ਆ ਇਹਦਾ ਥੋੜਾ।
ਵੀ, ਆਪਣੀ ਮਰਜ਼ੀ ਨਾਲ ਵੀਰ ਆਪਣਾ ਹਿਸਾਬ ਲਾ ਲੇ, ਜਿੰਨੇ ਚਿਰ ਦਾ ਮਰਜ਼ੀ ਲਾ ਲੇ
ਬਾਕੀ ਆ ਥਣ ਤੇ ਦੇਖ ਸਕਦੇ ਜੇ ਲਾਗੇ ਦਾ।
ਜੀ। ਠੰਡੀਆਂ ਸੀਲ ਆ।
ਤੇ ਮੁੱਲ ਫਿਰ ਇਹਦਾ?
ਮੁੱਲ ਵੀਰ ਜੀ ਤੁਹਾਨੂੰ ਪਤਾ ਸਾਹੀਵਾਲ ਦੀ ਡਿਮਾਂਡ ਵੀ ਬੜੀ, ਤੇ ਇਹਦਾ ਦੁੱਧ ਵੀ ਬਹੁਤ ਸੰਘਣਾ ਹੈ, ਸਾਢੇ ਪੰਜ ਛੇ ਸੈਂਪਲ ਇਹਦਾ ਹੁੰਦਾ।
ਹਾਂਜੀ ਹਾਂਜੀ
ਤੇ ਹੁਣ ਵੀਰ ਜੀ ਜੇ ਬਾਜ਼ਾਰ ਦੇ ਹਿਸਾਬ ਨਾਲ ਲਾਈਏ ਤਾਂ ਵੱਛੀ ਤੇ ਪੰਜਾਹ ਹਜ਼ਾਰ ਦੀ, ਪੰਤਾਲੀ ਹਜ਼ਾਰ ਚ ਵੀਰ ਜੀ ਜਿੰਨਾ ਤੁਸੀਂ ਕਹੋਗੇ ਉਨਾ ਮਾਨਤਾਨ ਕਰ ਨਹੀਂ, ਤੁਸੀਂ ਦੱਸ ਦਿਓ ਵੀਰ ਜੀ।
ਹਾਂਜੀ, ਕਰ ਦਿਓ ਆਪ ਹੀ। ਬਤਾਲੀ ਹਜ਼ਾਰ ਦੀ ਦੇ ਦਈਏ?
ਹੋਰ ਵੀਰ ਜੀ ਹਜ਼ਾਰ ਦੋ ਹਜ਼ਾਰ ਦਾ ਮਾਨਤਾਨ ਕਰ ਦਾਂਗੇ।
ਅੱਛਾ, ਚਾਲੀ ਹਜ਼ਾਰ ਦੀ ਦੇ ਦੋਗੇ।
ਹਾਂਜੀ ਵੀਰ ਜੀ, ਦੇ ਦਾਂਗੇ ਜੀ, ਦੇ ਦਾਂਗੇ, ਦੇ ਦਾਂਗੇ ਜੀ।
ਠੀਕ ਹੈ। ਤੇ ਆਹ ਜਿਹੜੀ ਗਾਂ ਜੇ ਹੁਣ?
ਇਹ ਗਾਂ ਵੀਰ ਜੀ ਕੋਈ ਦੂਜਾ ਸੂਆ ਲਾ ਲੇ, ਕੋਈ ਤੀਜਾ ਸੂਆ ਲਾ ਲੇ, ਦੁੱਧ ਵੀਰ ਜੀ ਇੱਕ ਸਤਾਰਾਂ ਅਠਾਰਾਂ ਕਿਲੋ ਦੁੱਧ ਤਿਆਰ ਜੋ ਨਾ, ਤਿਆਰ ਮੌਕੇ ਤੇ ਵੀਰ ਜੀ, ਠੰਡੀ ਸੀਲ ਜੋ।
ਅੱਛਾ, ਤਿਆਰ ਮੌਕੇ ਤੇ। ਠੀਕ ਹੈ,
ਆ ਵੇਖ ਲਓ, ਠੰਡੀ ਸੀਲ ਜੋ। ਹਾਂਜੀ, ਤੇ ਇਹਦੇ ਮਗਰ ਵੀਰ ਜੀ ਆ ਵੱਛਾ ਜੋ, ਆ ਦੂਜੇ ਨੰਬਰ ਤੇ ਆ ਵੱਛਾ ਜੋ।
ਖੋਲੋ ਫਿਰ ਤੋਰ ਦੇ। ਆਹ ਬੱਚਾ ਜੇ, ਕਿੰਨੇ ਕੁ ਚਿਰ ਦਾ ਹੋਊਗਾ ਇਹ ਵੀ?
ਕੋਈ ਵੀਰ ਜੀ ਮਹੀਨੇ ਦਾ ਮੰਨ ਲੇ, ਭਾਵੇਂ ਡੇਢ ਦਾ ਮੰਨ ਲੇ, ਭਾਵੇਂ ਜਿੰਨੇ ਚਿਰ ਦਾ ਮਰਜੀ ਮੰਨਣਾ ਮੰਨ ਲੇ, ਆਪਣੇ ਮਰਜ਼ੀ, ਤੁਹਾਡੇ ਸਾਹਮਣੇ ਵੱਜਾ ਜੀ।
ਬਾਹਰ ਹੀ ਆ ਮਹੀਨੇ ਤੋਂ। ਹਾਂਜੀ, ਸਾਹਮਣੇ ਹੀ ਆ ਤੁਹਾਡੇ ਹਨਾ।
ਹਾਂਜੀ ਵੀਰ ਜੀ,
ਬਾਕੀ ਇਹ ਜਰਸੀ ਜੀ ਆ ਜਿਹੜੀ, ਜਰਸੀ ਕ੍ਰੋਸ 'ਚ।
ਜਰਸੀ ਕ੍ਰੋਸ ਆਈ ਆ। ਮੂੰਹ ਤੇ ਗਾੜੀ ਭਲਿਆ ਫੜਿਆ ਕਰੋ। ਲੈ ਆਓ, ਲੈ ਆਓ, ਕੋਈ ਨਹੀਂ ਆਂਦੀ।
ਲੈ ਜਾ, ਇੱਕ ਵਾਰੀ ਚਿਹਰਾ ਕਰਿਓ ਇਹਦਾ, ਇੱਧਰ ਨੂੰ ਦਿਖਾ ਦਿਓ।
ਇੱਧਰ ਨੂੰ ਮੂੰਹ ਕਰਿਓ ਇਹਦਾ।
ਥੋੜਾ ਜਿਹਾ ਝੱਬੂ ਤਾਂ ਕਰਦੀ ਹੈ, ਚਲੋ ਕੋਈ ਨਹੀਂ ਰਹਿਣ।
ਝੱਬੂ ਦਾ ਕਰਦੀ ਜੇ, ਝੱਬੂ ਨਹੀਂ ਨਾ ਕਦੇ ਕਿਸੇ ਨੇ ਪਾਇਆ।
ਆਹ ਥਾਣੇ ਦੇ ਦੇਖ ਸਕਦੇ ਜੇ ਲਾਗੇ ਤੋਂ, ਆਹ ਦੇਖ ਸਕਦੇ ਇੱਕ। ਫਿਰ ਕਿੰਨਾ ਰੱਖੀਏ ਵਧੀਆ ਦਾ ਮੁੱਲ ਆਪਾਂ?
ਵੀਰ ਜੀ ਮੁੱਲ ਤਾਂ ਪੈਂਹਠ ਹਜ਼ਾਰ ਕਰੀ ਜਾਵੇ।
ਪੈਂਹਠ ਹਜ਼ਾਰ ਕਰਨੀ ਕੋ ਕਰਨੀ ਛੋਟ ਛਾਟ ਵਿੱਚ ਹੋਰ ਕਿੰਨੇ ਦੀ ਦੇ ਦਈਏ?
ਹਾਂਜੀ, ਕਰ ਦਾਂਗੇ ਵੀਰ ਜੀ, ਜਿੰਨੀ ਕਹੋ ਕਰ ਦਾਂਗੇ, ਤੁਸੀਂ ਦੱਸ ਦਿਓ।
ਸੱਠ ਦੀ ਦੇ ਦਈਏ।
ਹੋਰ ਵੀਰ ਜੀ ਮਾਨਤਾਨ ਕਰ ਦਾਂਗੇ, ਕਰ ਦਾਂਗੇ ਵੀਰ ਜੀ ਹੋਰ।
ਚਲੋ ਮੌਕੇ ਤੇ ਕਰ ਦੋਗੇ ਹਨਾ? ਠੀਕ ਹੈ, ਕੋਈ ਵੀਰ ਫੋਨ ਲਾਊਗਾ ਤੇ
ਹਾਂਜੀ, ਕੋਈ ਵੀਰ ਫੋਨ ਲਾਵੇ ਵੀਰ ਜੀ, ਦੇ ਦੇਣੀਆਂ ਏ।
ਸੌਦਾ ਹੋ ਜਾਊਗਾ ਮੌਕੇ ਤੇ।
ਪਹਿਲਾ ਪਹਿਲਾ ਸਾਡਾ ਕੰਮ ਆ, ਇਹ ਨਹੀਂ ਕਿ ਅਸੀਂ ਵੱਧ ਨਫੇ ਨਹੀਂ ਲੈਣੇ, ਕੋਈ ਹਜ਼ਾਰ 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 ਦੋ ਦੋ ਹਜ਼ਾਰ ਨਾਲ ਦੇ ਦੇਣੀਆਂ ਨੇ।
ਅੱਛਾ ਅੱਛਾ, ਠੀਕ ਹੈ।
ਹਾਂਜੀ ਹਾਂਜੀ, ਆਹ ਖੋਲੋ।
ਦੋ ਜਾਂ ਤਿੰਨ ਹਜ਼ਾਰ ਦੇ ਕਰਦੇ ਤਿੰਨ।
ਹਾਂਜੀ ਹਾਂਜੀ ਹਾਂਜੀ, ਇਹ ਵੀਰ ਜੀ ਪਹਿਲਣ ਵੈੜ ਜੋ, ਮੂੰਹ ਵੀਰ ਜੀ ਚਾਰ ਦੰਦ ਹੋ।
ਤੇ ਅੱਛਾ, ਠੀਕ ਆ,
ਹਾਂਜੀ, ਠੰਡੀ ਸੀਲ ਵੀਰ ਜੀ ਪੂਰੀ ਜੋ। ਆ ਵੇਖੋ, ਠੰਡੀ ਸੀਲ ਵੀਰ ਜੀ ਪੂਰੀ ਜੋ, ਮੂੰਹੋਂ ਚਾਰ ਦੰਦ ਹੋ।
ਠੀਕ ਹੈ, ਠੀਕ ਹੈ।
ਖੋਲੋ।
ਤੇ ਇਹਦੇ ਕੋਲ ਦੁੱਧ ਕਿੰਨਾ ਤਿਆਰ?
ਦੁੱਧ ਵੀਰ ਜੀ ਇੱਕ ਸੋਲਾਂ ਸਤਾਰਾਂ ਕਿਲੋ ਤਿਆਰ ਜੋ।
ਸੋਲਾਂ ਕਿੱਲੋ ਹੈਗਾ ਜਿਹੜਾ।
ਹਾਂਜੀ ਹਾਂਜੀ, ਇਹਦਾ ਬੱਚਾ ਵੀਰ ਜੀ ਆ ਵੱਛੀ ਜੋ, ਵੱਛੀ ਮਹੀਨੇ ਅੰਦਰ ਜੋ ਵੀਰ ਜੀ ਸੂਈ ਨਹੀਂ ਹੋ ਚੱਲੇ।
ਤੇ ਇਹਦਾ ਬੱਚਾ ਆਹ ਵਾਲੀ ਵੱਛੀ ਜੇ, ਇਹ ਵੀ ਕੋਈ ਆਪਣੀ ਸਮਝਣ ਲਾ ਲੇ ਕਿੰਨੇ ਕੁ ਚਿਰ ਦੀ, ਮਹੀਨੇ ਦੇ ਲਾਗੇ ਬੰਨੇ ਦੀ ਜਿਹੜੀ ਕਹਿੰਦੇ ਵੀ ਹੈਗੀ ਹੈ।
ਹਾਂਜੀ, ਪਹਿਲਾਂ ਜੋ ਵੀਰ ਜੀ ਬੋਦੀ ਬੁੱਧੀ ਵੇਖੋ ਵੈੜ ਦੀ,
ਸੋਹਣੀ ਵੈੜ ਆ ਤਰ੍ਹਾਂ।
ਪਹਿਲਾਂ ਵੱਛੀ ਬੋਦੀ ਬੁੱਧੀ ਵੇਖੋ ਵੈੜ ਦੀ ਵੀਰ ਜੀ।
ਲੈ ਜਾਓ ਫਿਰ।
ਹਾਂ, ਠੰਡੀ ਸੀਲ ਜੋ ਵੀਰ ਜੀ ਪੂਰੀ, ਭਾਵੇਂ ਇੱਧਰੋਂ ਕੋਈ ਥੱਲੇ ਬਹਿ ਜੇ।
ਬਾਕੀ ਹਵਾਨੇ ਤੇ ਵੀ ਨਾੜਾਂ ਚੰਗੀਆਂ ਤੇ ਥਣ ਵੀ ਚੰਗੇ ਗੈਪ ਤੇ ਲੱਗਾ ਆ।
ਆ ਵੇਖ ਲਓ।
ਤੇ ਇਹਦਾ ਫਿਰ ਮੁੱਲ?
ਇਹਦਾ ਵੀਰ ਜੀ ਮੁੱਲ ਸੇਮ ਪੈਂਹਠ ਹਜ਼ਾਰ।
ਅੱਛਾ, ਇਹਦਾ ਫਿਰ ਪੈਂਹਠ ਹਜ਼ਾਰ ਹੈ।
ਹਾਂਜੀ,
ਤੇ ਇਹ ਕਿੰਨੇ ਦੀ ਯੈਸ ਨੋ ਕਰਨੀ ਹੈ?
ਜਿੰਨੇ ਦੀ ਵੀਰ ਜੀ ਤੁਸੀਂ ਆ ਦੋਗੇ ਕਰ ਦਾਂਗੇ ਵੀਰ ਜੀ।
ਬਰਾਬਰ ਹੀ ਕਰਦੀ ਹੈ ਤਵੇਂ। ਠੀਕ ਹੈ, ਸੱਠ ਦੀ ਭਾਵੇਂ ਕੋਈ ਉਹ ਲੈ ਜੇ ਤੇ ਭਾਵੇਂ ਕੋਈ ਉਹ ਲੈ ਜੇ ਹਨਾ।
ਜੀ ਸੱਠ ਹਜ਼ਾਰ ਚ ਮਾਨਤਾਨ ਕਰ ਦਾਂਗੇ ਭਾਵੇਂ ਉਹ ਲੈ। ਹਾਂਜੀ ਹਾਂਜੀ ਵੀਰ ਜੀ, ਵੀਰ ਜੀ ਉਹ ਹੋ ਜਾਣਗੇ।
ਮਾਨ ਤਾਨ ਤੇ ਚਲੋ ਮੌਕੇ ਤੇ ਹੋਣੀ ਤੇ ਆਹ ਜਿਹੜੀ ਗਾਂ ਜੇ?
ਇਹ ਵੀਰ ਜੀ ਵੀਰ ਜੀ ਇਹਦੇ ਘਰ ਵਾਲੇ ਆਂਦੇ ਸੀ ਪਹਿਲਾ ਸੂਆ।
ਅੱਛਾ।
ਹੁਣ ਵੀਰ ਜੀ ਆਪਣਾ ਕੋਈ ਹਿਸਾਬ ਲਾ ਲੇ, ਮੂੰਹ ਅਜੇ ਛੇ ਦੰਦਾਂ ਤੋਂ ਤਾਂ ਹੀ ਹੋ ਚੱਲੀ, ਯਾਨੀ ਕਿ ਜਵਾਨ ਹੋਈ ਗਈ ਆ।
ਅੱਛਾ ਅੱਛਾ,
ਤੇ ਉਹ ਪਹਿਲੇ ਆਂਦੇ ਸੀ, ਚਲੋ ਅਸੀਂ ਦੂਜਾ ਆਖ ਦਿੰਦੇ ਆ।
ਦੂਜੇ ਦੇ ਤੀਜੇ ਹੈ।
ਦੂਜੇ ਸੂਏ, ਦੂਜੇ ਸੂਏ ਆਖੋ।
ਠੀਕ ਆ।
ਸੀਲ ਠੰਡੀ ਵੀਰ ਜੀ ਪੂਰੀ ਆ।
ਠੀਕ ਆ, ਜਵਾਨ ਹੋਣ ਦੀ ਆ ਜਿਹੜੀ ਉੱਤੇ, ਮਤਲਬ ਜਵਾਨ ਹੋ ਗਈ ਆ ਗਏ।
ਹਾਂਜੀ ਹਾਂਜੀ, ਜਵਾਨ ਹੋ ਗਈ, ਹੋ ਗਈ, ਹੋ ਗਈ, ਹੋ ਗਈ ਵੀਰ ਜੀ। ਆਹ ਵੇਖੋ ਦੁੱਧ ਵੀਰ ਜੀ ਪੰਜੀ ਛੱਬੀ ਕਿਲੋ ਮੌਕੇ ਤੇ ਤਿਆਰ ਜੀ, ਤਿਆਰ ਵੀਰ ਜੀ।
ਤੇ ਦੁੱਧ ਕਿੰਨਾ ਇਹਦੇ ਕੋਲ? ਤਿਆਰ ਮੌਕੇ ਤੇ?
ਦੋ ਟਾਈਮ ਚਵਾ ਕੇ ਦਵਾਂਗੇ, ਕੋਈ ਇੱਥੇ ਆ ਜੇ ਦੋ ਡੰਗ ਚੋਵੇ ਸਾਡੇ ਘਰੋਂ ਤੇ ਲੈ ਜੇ।
ਅੱਛਾ ਅੱਛਾ, ਇਹ ਆ ਵੀ ਦੁੱਧ ਪੂਰਾ ਹੋਵੇ ਤੇ ਕੋਈ ਲੈ ਜੇ, ਨਹੀਂ ਤੇ ਇੱਥੇ ਰਹਿਣ।
ਸਾਈ ਵੀਰ ਜੀ ਸਾਨੂੰ ਉਹ ਪਵੇ ਜਿੰਨੇ ਵੀਰ ਜੀ ਹਜ਼ਾਰ ਦੋ ਹਜ਼ਾਰ ਸਾਈ ਵਾਲੇ ਨੂੰ ਨਹੀਂ ਵੀਰ ਜੀ ਸਾਈ ਪਵੇ, ਕਿਉਂਕਿ ਪਿਛਲੀ ਵਾਰ ਵੀ ਗਾਵਾਂ ਇੱਕ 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 ਦਿਨ ਡੱਕ ਛੜੀਆਂ ਹਜ਼ਾਰ ਹਜ਼ਾਰ ਰੁਪਈਆ ਸਾਈ ਪਾ ਕੇ।
ਅੱਛਾ,
ਤੇ ਸਾਈ ਕੋਈ ਵੱਧ ਪਾ ਦੇ, ਜੇ ਵੀਰ ਦੇ ਪਸੰਦ ਆਉਂਦੀ ਆ ਤੇ ਸਾਈ ਪਾ ਦੇ, ਨਹੀਂ ਆਉਂਦੀ ਤਾਂ ਉਹਦੀ ਸਾਈ ਵਾਪਸ ਹੋ ਜਾਏਗੀ।
ਠੀਕ ਹੈ ਜੀ।
ਹਾਂਜੀ ਹਾਂਜੀ। ਖੋਲੋ ਇਹਦਾ ਬੱਚਾ ਵੀਰ ਜੀ ਵੱਛੀ ਜੋ ਆ ਮਗਰ।
ਚਲੋ ਫਿਰ ਲੈ ਜਾਓ। ਇਹਦਾ ਬੱਚਾ ਆ ਜੇ? ਠੀਕ ਹੈ।
ਇਹ ਮਹੀਨੇ ਅੰਦਰ ਜੋ ਥੋੜੀ ਜਿਹੀ ਸੂਈ, ਭਾਵੇਂ ਮਹੀਨੇ ਦੋ ਤਿੰਨ ਦਿਨ ਅੰਦਰ ਲਾ ਲਓ, ਜਿੰਨੇ ਦਿਨ ਮਰਜ਼ੀ ਲਾ ਲੇ ਆਪਣੇ ਕੋਲ।
ਠੀਕ ਹੈ ਜੀ।
ਹਾਂਜੀ ਵੀਰ ਜੀ।
ਤੇ ਥਣ ਵੀ ਇਹਦੇ ਦੇਖ ਸਕਦੇ ਜੇ ਲਾਗੇ ਤੋਂ। ਬਾਕੀ ਉਹ ਤਰ੍ਹਾਂ ਇਹ ਆ ਵੀ ਚਲੋ ਕੱਦ ਕਾਠ ਪਿੱਠ ਪੁੜੀ ਦੀ ਚੰਗੀ ਆ, ਤੇ ਥੱਲਿਓਂ ਵੀ ਪੂਰੀ ਸਫਾਈ ਚ ਆ ਜਿੰਨੀ ਵੀ। ਲੈ ਜਾਓ ਜੀ।
ਸਫਾਈਆਂ ਬੜੀਆਂ ਪਿੱਛ ਵੀਰ ਜੀ ਬੈਠ ਤੇ
ਤੇ ਇਹਦਾ ਫਿਰ ਮੁੱਲ?
ਵੇਖੋ ਵੀਰ ਜੀ ਮੁੱਲ ਜੇ ਕਿਤੇ ਚੰਗੇ ਅੱਡੇ ਤੇ ਹੁੰਦੀ ਤੇ ਸਵਾ ਲੱਖ ਅਗਲੇ ਮੰਗਣਾ ਫੁਲਕਾਰੀ ਪਾ ਕੇ।
ਹਾਂਜੀ,
ਮੁੱਲ ਵੀਰ ਜੀ ਲੱਖ ਰੁਪਈਆ, ਤੁਸੀਂ ਦੱਸ ਦਿਓ ਜਿੰਨੇ ਦੀ ਤੁਸੀਂ ਆਖ ਦਿਓ ਕਿੰਨੇ ਦੇ ਦਾਂਗੇ।
ਕਰ ਦਿਓ ਆਪ ਹੀ।
ਦੇ ਦਈਏ ਨੱਬੇ ਹਜ਼ਾਰ ਦੀ
ਛੋਟ ਛਾਟ ਕਰਨੀ ਵਿੱਚ ਹੋਰ?
ਕਰ ਦਾਂਗੇ ਵੀਰ ਜੀ, ਪੰਜ ਹਜ਼ਾਰ ਹੋਰ ਕਰ ਦਾਂਗੇ।
ਕਿੰਨੀ? ਅੱਛਾ, ਪਚਾਸੀ ਹਜ਼ਾਰ ਦੀ ਦੇ ਦਿਓ।
ਹਾਂਜੀ, ਪਚਾਸੀ ਹਜ਼ਾਰ ਦੀ ਮੌਕੇ ਤੇ ਹੋਰ ਵੀਰ ਜੀ ਕਰ ਦਾਂਗੇ, ਖੁੱਲਾ ਕਰ ਦਾਂਗੇ, ਖੁੱਲਾ ਖੁੱਲਾ ਵੀਰ ਜੀ।
ਚਲੋ ਬਾਕੀ ਮੌਕੇ ਤੇ ਹੋ ਜਾਊਗਾ, ਖੁੱਲ੍ਹਾ ਕਰ ਦੋਗੇ ਮਾਨਤਾ ਨਾ? ਠੀਕ ਹੈ।
ਵੈੜ ਵਾਲੇ ਵੇਖੋ ਇੱਕ ਵਾਰ ਮਾਰੋ ਸਹੀ ਥੱਲੇ ਵੇਖੋ ਕੀ ਬਣੀ ਵੀਰ ਜੀ।
ਪੰਜ ਲੀਟਰ ਦੁੱਧ ਚਵਾ ਦੋਗੇ ਮੌਕੇ ਤੇ?
ਦੋ ਟਾਈਮ ਦੋ ਟਾਈਮ ਸਾਡੇ ਘਰੋਂ ਚੋ ਖੜੇ ਕੋਈ ਸਾਢੇ ਬਾਰਾਂ ਕਿਲੋ ਇੱਕ ਡੰਗ ਦਾ ਦੁੱਧ ਚੋ ਖੜੇ।
ਅੱਛਾ, ਠੀਕ ਆ।
ਹਾਂਜੀ ਹਾਂਜੀ ਵੀਰ ਜੀ, ਜੇ ਹੋਵੇ ਤਾਂ ਕੋਈ ਲੈ ਜੇ।
ਠੀਕ ਠੀਕ ਹੈ।
ਆ ਵੀ ਵੀਰ ਜੀ ਵੱਛੀਆਂ ਵਿਖਾ ਦਿਓ
ਆਹ ਚਾਰ ਵੱਛੀਆਂ ਵੀ ਆ, ਇਹ ਘਰ ਦੀਆਂ ਜੇ ਸਾਰੀਆਂ ਕਿ ਲਿਆਂਦੀਆਂ ਜੇ?
ਵੀਰ ਜੀ। ਇਹ ਇਹ ਵੀਰ ਜੀ ਘਰ ਦੀਆਂ, ਇਹ ਪਿਛਲੇ ਜੋ ਪਿਛਲੀਆਂ ਗਾਵਾਂ ਨਹੀਂ ਉਹਨਾਂ ਗਾਵਾਂ ਦੇ ਨਾਲ ਪਾਉਣੀਆਂ ਸੀ ਤੇ ਉਦੋਂ ਅਸੀਂ ਪਾਈਆਂ ਨਹੀਂ ਆ, ਤੇ ਇਸ ਕਰਕੇ ਇਹ ਸਾਡੇ ਫਾਰਮ ਦੀਆਂ ਵੱਛੀਆਂ ਜੋ ਆ।
ਹਾਂਜੀ, ਠੀਕ ਹੈ।
ਇਹਨੂੰ ਮਹੀਨਾ ਹੋ ਚੱਲਿਆ ਬਣੀ ਨੂੰ, ਜੇ ਕਿਸੇ ਟੀਕਾ ਵੇਖਣਾ ਉਹਦੇ ਸੀਮਨ ਵੀ ਵਿਖਾ ਦਾਂਗੇ, ਸਾਡੇ ਕੋਲ ਸੀਮਨ ਵੀ ਪਿਆ ਵਾ।
ਅੱਛਾ, ਠੀਕ ਹੈ।
ਤੇ ਇਹ ਵੀ ਜੀ ਇਹ ਸਿੰਗਾਂ ਵਾਲੀ ਸਾਹੀਵਾਲ ਨਹੀਂ ਪਾਈ ਅਸੀਂ ਪਿਛਲੀ ਵੀਡੀਓ 'ਚ, ਇਹ ਉਹ ਵੱਡੀ ਸਿੰਗਾਂ ਵਾਲੀ ਸਾਹੀਵਾਲ ਦੀ ਪਹਿਲੇ ਸੂਏ ਦੀ ਵੱਛੀ ਜੋ।
ਹਾਂਜੀ, ਵੱਡੀ ਜੀ। ਅੱਛਾ, ਠੀਕ ਆ।
ਹਾਂਜੀ। ਤੇ ਆ ਵੀ ਵੀਰ ਜੀ ਸਾਡੇ ਕੋਲ ਪਹਿਲੀਆਂ ਗਾਵਾਂ ਸੀ ਜਿਨ੍ਹਾਂ ਦਾ ਪਹਿਲਾਂ ਪਹਿਲਾਂ ਚੱਲਦਾ ਰਿਹਾ ਕੰਮ, ਉਹਨਾਂ ਦੀਆਂ ਵੱਛੀਆਂ ਨੇ।
ਠੀਕ ਆ।
ਬਹੁਤ ਹੀ ਬਰੀਡ ਬਰੂਡ ਹੈ ਵੱਛੀਆਂ ਦੀ, ਵੇਖੋ ਵੀਰ ਜੀ ਵਿਖਾਓ।
ਖੀਰੀਆਂ ਹੀ ਆ ਸਾਰੀਆਂ ਹੀ ਹਨਾ ਜੇ?
ਹਾਂਜੀ ਹਾਂਜੀ, ਸਾਰੀਆਂ ਖੀਰੀਆਂ ਵੀਰ ਜੀ, ਇਹ ਬੱਚੀਆਂ ਬੱਚੀਆਂ
ਛੋਟੇ ਬੱਚੇ ਹੀ ਆ ਅਜੇ, ਬੱਚੇ ਹੀ ਆ।
ਠੀਕ ਹੈ।
ਇਹਨਾਂ ਦਾ ਵੀਰ ਜੀ ਮੁੱਲ ਫੋਨ ਤੇ ਕਰ ਲਾਂਗੇ, ਕੋਈ ਫੋਨ ਲਾਵੇ।
ਅੱਛਾ, ਇਹਨਾਂ ਬਾਰੇ ਕੋਈ ਪੁੱਛ ਲਿਆ ਨਾ।
ਹਾਂਜੀ ਹਾਂਜੀ, ਕੋਈ ਫੋਨ ਤੇ ਪੁੱਛ ਲੈ ਇਹਨਾਂ ਬਾਰੇ।
ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ ਵੀਰ ਜੀ,
ਤੇ ਬਾਕੀ ਚਲੋ ਸੂਈਆਂ ਦੀ ਆਪਣੀ ਇੱਥੇ ਆ ਕੇ ਚਵਾਈ ਕਰਕੇ ਤਸੱਲੀ ਕਰਕੇ ਲੈ ਜਾਓ। ਦੋ ਟਾਈਮ ਚਵਾ ਲਓ, ਤਿੰਨ ਟਾਈਮ ਚਵਾ ਲਓ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰਨ।
ਇਹ ਇੱਥੋਂ ਦੀ ਗਰੰਟੀ ਜੀ ਵੀਰ ਜੀ।
ਤੇ ਹੋਰ ਕੁਝ ਕਹਿਣਾ ਵੀਰ ਜੀ ਫਿਰ?
ਵੀਰ ਜੀ ਸਾਡੇ ਆਪਣੇ ਘਰ ਦੀ ਗਰੰਟੀ ਜੋ, ਜਦੋਂ ਕਿਸੇ ਦੇ ਵੀਰ ਜੀ ਸਾਡੇ ਬਾਹਰ ਦੀ ਨਹੀਂ ਗਰੰਟੀ, ਅਸੀਂ ਕਿਸੇ ਦੇ ਕਿੱਲੇ ਦੀ ਨਹੀਂ ਗਰੰਟੀ, ਸਾਡੇ ਇੱਥੋਂ ਦੋ ਟਾਈਮ ਤਿੰਨ ਟਾਈਮ ਚੋ ਖੜੇ, ਤਸੱਲੀ ਕਰਕੇ ਆ ਵੀਰ ਜੀ, ਪੂਰੀ ਕਰਕੇ ਖੜੇ ਜੇ ਕਿਸੇ ਨੇ ਖੜਨੀ ਤੇ।
ਅੱਛਾ, ਤੁਹਾਡੇ ਘਰੋਂ ਤਸੱਲੀ ਕਰਕੇ ਲੈ ਜਾਓ। ਠੀਕ ਹੈ ਵੀਰ ਜੀ, ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ ਹਾਂਜੀ।